ਕਿਉਂਕਿ ਮੈਂ ਇਹ ਸੋਚਦੀ ਹਾਂ ਕਿ ਮਹਾਕਵੀ ਭਾਈ ਸੰਤੋਖ ਸਿੰਘ ਜੀ ਦੇ ਬਾਰੇ ਵਿੱਚ ਬੋਲਣਾ ਸੂਰਜ ਨੂੰ ਦੀਵਾ ਦਿਖਾਉਣ ਦੇ ਬਰਾਬਰ ਹੈ।
ਹੁਣ ਪੰਜਾਬ ਦੇ ਬੱਚਿਆਂ ਨੂੰ ਚੰਗੀ ਤੇ ਮਿਆਰੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਜਾਣ ਦੀ ਲੋੜ ਨਹੀਂ ਪੈ ਰਹੀ, ਸਗੋਂ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿੱਖਿਆ ਦੇ ਖੇਤਰ 'ਚ ਅਜਿਹਾ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਗਿਆ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਦੇ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ 'ਚ 118 ਸਕੂਲ ਆਫ ਐਮੀਨੈਂਸ ਚਲਾਏ ਜਾ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਸਹੂਲਤਾਂ ਦੇ ਨਾਲ-ਨਾਲ ਬੱਚਿਆਂ ਨੂੰ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਨੀਟ ਔਰ ਜੇਈਈ ਲਈ ਸਪੈਸ਼ਲ ਕੋਚਿੰਗਸ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟਸ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ ਆ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਹੈ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਸਾਡੀ ਬਹੁਤ ਵੱਡੀ ਖੁਸ਼ਕਿਸਮਤੀ ਹੈ ਕਿ ਸਾਡੇ ਕੋਲ ਏਡੇ ਵੱਡੇ ਇਤਿਹਾਸਕ ਸਰੋਤ ਹਨ। 14 ਜਿਲਦਾਂ 'ਚ ਸਿੱਖ ਇਤਿਹਾਸ ਨੂੰ ਲਿਖਣਾ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਪੂਰਨ ਵੇਰਵਾ, ਪੂਰੀ ਜੋ ਵੀ ਰੇਖਾ ਚਿੱਤਰ ਉਹਨਾਂ ਦੀ ਜ਼ਿੰਦਗੀ ਦਾ, ਉਹਨਾਂ ਦੀ ਤਬੀਅਤ ਦਾ, ਉਹਨਾਂ ਦੀਆਂ ਰਚਨਾਵਾਂ ਦਾ, ਉਹਨਾਂ ਦੇ ਗੁਰੂ ਸਾਹਿਬਾਨਾਂ ਦੇ ਜੀਵਨ ਬਾਰੇ ਜਿੰਨਾ ਵੇਰਵਾ ਸਾਨੂੰ ਉਹਨਾਂ ਤੋਂ ਮਿਲਦਾ ਹੈ, ਉਹ ਹੋਰ ਕਿਤੋਂ ਘੱਟ ਮਿਲਦਾ ਹੈ। ਜੇ ਭਾਈ ਸਾਹਿਬ ਦਾ ਨਾਂ ਲਈਏ, ਭਾਈ ਗੁਰਦਾਸ ਜੀ, ਭਾਈ ਮਨੀ ਸਿੰਘ ਜੀ, ਭਾਈ ਸੰਤੋਖ ਸਿੰਘ ਜੀ, ਇਸੇ ਕਰਕੇ ਹੀ ਇਹ ਚੂੜਾਮਣੀ ਨੇ, ਕਿਉਂਕਿ ਇਹਨਾਂ ਦੀਆਂ ਰਚਨਾਵਾਂ ਜਿਹੜੀਆਂ ਨੇ, ਇਹਨਾਂ ਨੇ ਲਿਖੇ ਸਰੋਤ ਜਿਹੜੇ ਨੇ, ਜਿੱਦਾਂ ਇਹਨਾਂ ਨੇ ਕੇਵਲ ਇਹੀ ਨਹੀਂ ਕਿ ਇਹਨਾਂ ਨੇ ਇਹੀ ਗ੍ਰੰਥ ਲਿਖਿਆ, ਸੂਰਜ ਪ੍ਰਕਾਸ਼ ਗ੍ਰੰਥ ਲਿਖਿਆ। ਸੂਰਜ ਪ੍ਰਕਾਸ਼ ਦਾ ਮਤਲਬ ਹੀ ਹੈ ਕਿ ਸੂਰਜ ਵਰਗੀ ਆਭਾ ਵਰਗਾ, ਸੂਰਜ ਦੇ ਪ੍ਰਕਾਸ਼ ਵਰਗਾ ਗ੍ਰੰਥ। ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਸਰੋਤ ਹੈ। ਇਸ ਨੂੰ ਮੈਂ ਸਰੋਤ ਇੰਨੀ ਦੀਰਘ ਅਧਿਐਨ ਉਦੋਂ ਕੀਤਾ ਜਦੋਂ ਮੈਂ ਆਪਣੀ ਸਿੱਖ ਵੈਪਨਸ ਤੇ ਲਿਖੀ ਹੋਈ ਜਿਹੜੀ ਬੁੱਕ ਹੈ ਤੂੰ ਹੀ ਨਿਸ਼ਾਨੀ ਜੀਤ ਕੀ, ਉਹਦੇ ਲਈ ਮੈਂ ਪੜ੍ਹ ਰਹੀ ਸੀ ਤਾਂ ਮੈਨੂੰ ਮਿਲ ਨਹੀਂ ਸੀ ਰਿਹਾ ਕਿ ਜਦੋਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਲੋਹਗੜ੍ਹ ਦਾ ਕਿਲ੍ਹਾ ਸਥਾਪਿਤ ਕੀਤਾ, ਉੱਥੇ ਸਾਰੇ ਜਿਹੜੇ ਲੋਹਵੰਸ਼ੀ ਕਬੀਲੇ ਸੀ ਰਾਜਸਥਾਨ 'ਚ ਦੂਰੋਂ ਦੂਰੋਂ ਕਿਤੇ ਵੀ ਸੀ, ਉਹਨਾਂ ਨੇ ਉਹਨਾਂ ਸਾਰਿਆਂ ਨੂੰ ਸੱਦਿਆ ਤੇ ਕੰਮ ਸ਼ੁਰੂ ਹੋ ਗਿਆ। ਸ਼ੇਰ ਪੰਜੇ ਬਣੇ, ਸੰਜੋਏ ਬਣੇ, ਕਿਰਪਾਨਾਂ ਬਣੀਆਂ, ਬਹੁਤ ਕੇਜ਼ਮਾਂ ਬਣੀਆਂ, ਬਹੁਤ ਕੁਛ ਬਣਿਆ, ਬੜੇ ਹਥਿਆਰ ਬਣੇ, ਜ਼ੰਜ਼ੈਲਾਂ ਬਣੀਆਂ, ਬਹੁਤ ਨਾਵਿਕ ਨਾਲੀ, ਬਹੁਤ ਸਾਰੇ ਨਾਂ ਨੇ। ਜਿੱਦਾਂ ਕਿਰਪਾਨਾਂ ਦੇ ਹੀ ਕਈ ਨਾਂ ਨੇ, ਹਲੱਬੀ, ਜੁਨੱਬੀ, ਮਗਰਵੀ, ਮਸ਼ਰਕੀ। ਮੈਂ ਹੈਰਾਨ ਸੀ ਕਿ ਇਹ ਚੀਜ਼ਾਂ ਨੂੰ ਜਦੋਂ ਮੈਂ ਪੜ੍ਹਿਆ, ਮੈਂ ਇਸ ਗ੍ਰੰਥ ਦੇ ਵਿੱਚ ਪੜ੍ਹਿਆ, ਤਾਂ ਮੈਂ ਬਹੁਤ ਹੈਰਾਨ ਹੋਈ ਕਿ ਸਾਡੇ ਕੋਲ ਕਿਰਪਾਨਾਂ ਦੇ 100 ਤੋਂ ਵੱਧ ਨਾਂ ਨੇ। ਅਸੀਂ ਤਾਂ ਸਿਰਫ ਕਿਰਪਾਨ ਹੀ ਪੜ੍ਹਿਆ ਸੀ, ਅਸੀਂ ਤਾਂ ਸਿਰਫ ਊਨਾ, ਸ਼ਸ਼ਰਪਤ, ਕਟਾਰ, ਮਤਲਬ ਇਹ ਤਾਂ ਥੋੜ੍ਹੇ ਜਿਹੇ ਨਾਂ ਨੇ ਜਿਨ੍ਹਾਂ ਨੂੰ ਮੈਂ ਕੋਟ ਕੀਤਾ। ਮੇਰੀ ਪੁਸਤਕ ਦੇ ਵਿੱਚ ਉਹਨਾਂ ਸਾਰੇ ਨਾਵਾਂ ਦਾ ਜ਼ਿਕਰ ਹੈਗਾ ਜਿੰਨੇ ਭਾਈ ਸਾਹਿਬ ਨੇ ਲਿਖੇ ਹੋਏ ਨੇ। ਤੇ ਉਹਨਾਂ ਵਿੱਚੋਂ ਇੱਕ ਜਿਹੜੀ ਬਹੁਤ ਅੱਛੀ ਐਗਜ਼ੈਂਪਲ ਮੈਨੂੰ ਚੰਗੀ ਲੱਗਦੀ ਆ ਹਮੇਸ਼ਾ, ਮੈਨੂੰ ਪੜ੍ਹ ਕੇ ਵੀ ਬਹੁਤ ਅੱਛਾ ਲੱਗਿਆ। ਪਰ ਸਭ ਤੋਂ ਪਹਿਲਾਂ ਮੈਂ ਭਾਈ ਸਾਹਿਬ ਜੀ ਦੇ ਜੀਵਨ ਬਾਰੇ ਦੱਸਾਂਗੀ ਕਿ ਮਹਾਕਵੀ ਜੀ ਦਾ ਜਿਹੜਾ ਜਨਮ ਹੈ ਅੱਜ ਤੋਂ ਕੋਈ 236 ਵਰ੍ਹੇ ਪਹਿਲਾਂ, ਜਦੋਂ ਅਸੀਂ ਕਾਊਂਟ ਕਰਦੇ ਹਾਂ ਹਿਸਟਰੀ ਨੂੰ, ਤੇ 236 ਵਰ੍ਹੇ ਪਹਿਲਾਂ 8 ਅਕਤੂਬਰ 1787 ਵਿੱਚ ਹੋਇਆ। ਕੁਛ ਇਹਨੂੰ 1788 ਵੀ ਦੱਸਦੇ ਨੇ ਕੁਛ ਸਰੋਤ। ਇਹ ਅੰਮ੍ਰਿਤਸਰ ਦਾ ਪਿੰਡ ਨੂਰ ਦੀ ਸਰਾਂ ਸੀ। ਨੂਰ ਦੀ ਸਰਾਂ ਅਸੀਂ ਅਕਸਰ ਸਾਡੇ ਲੋਕ ਗੀਤਾਂ ਵਿੱਚ ਵੀ ਇਹਦਾ ਜ਼ਿਕਰ ਆਉਂਦਾ ਹੈ, ਤੇ ਸ਼ਾਇਦ ਮੈਂ ਸੋਚਦੀ ਹੁੰਦੀ ਹਾਂ ਕਿ ਇਹ ਭਾਈ ਸਾਹਿਬ ਕਰਕੇ ਹੀ ਨੂਰ ਦੀ ਸਰਾਂ ਇੰਨੀ ਮਸ਼ਹੂਰ ਸੀ। ਇਹਨਾਂ ਦੇ ਪਿਤਾ ਜੀ ਦਾ ਨਾਂ ਭਾਈ ਦੇਵਾ ਸਿੰਘ ਸੀ ਤੇ ਮਾਤਾ ਰਜਾਈ ਜੀ ਸਨ। ਇਹਨਾਂ ਦੀਆਂ ਇਹ ਜਿਹੜੇ ਸੀਗੇ ਭਾਈ ਰਾਮ ਕੌੜ ਸਿੰਘ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਕੰਟੈਂਪਰੇਰੀ ਇੱਕ ਬਹੁਤ ਮਹਾਨ ਸਿੱਖ ਸੀ, ਉਹਨਾਂ ਦੇ ਨਾਲ ਇਹਨਾਂ ਦਾ ਜੀਵਨ ਦਾ ਸੰਬੰਧ ਜੁੜਦਾ ਹੈ। ਇਹਨਾਂ ਨੇ ਬਹੁਤ ਸਾਰੀ ਸਿੱਖਿਆ ਉਹਨਾਂ ਕੋਲੋਂ ਧਾਰਨ ਕੀਤੀ ਤੇ ਇਹਨਾਂ ਦੇ ਜਿਹੜੇ ਭਾਈ ਸੰਤ ਸਿੰਘ ਸੀ, ਜੋ ਕਿ ਪਰਮ ਵਿਦਵਾਨ ਤੇ ਬ੍ਰਹਮ ਗਿਆਨੀ ਸੀ, ਉਹਨਾਂ ਕੋਲੋਂ ਬ੍ਰਹਮ ਦੀ ਵਿੱਦਿਆ ਲਈ। ਰੀਅਲੀ ਜਦੋਂ ਅਸੀਂ ਇਸ ਗ੍ਰੰਥ ਨੂੰ ਪੜ੍ਹਦੇ ਹਾਂ ਤਾਂ ਸਾਨੂੰ ਰੀਅਲੀ ਲੱਗਦਾ ਹੈ ਕਿ this is not an ordinary task. ਜਦੋਂ ਮੈਂ ਇਹਨਾਂ ਦਾ ਕੰਮ ਪੜ੍ਹਦੀ ਹਾਂ ਤਾਂ ਮੈਨੂੰ ਇਟਾਲੀਅਨ ਡਿਵਾਈਨ ਪੋਇਟ ਡਾਂਟੇ ਜ਼ਰੂਰ ਯਾਦ ਆਉਂਦੇ ਨੇ, ਕਿਉਂਕਿ ਮੈਂ ਇੰਗਲਿਸ਼ ਲਿਟਰੇਚਰ ਪੜ੍ਹਿਆ ਹੋਇਆ ਤੇ ਮੈਂ ਇੰਗਲਿਸ਼ ਲੈਕਚਰਰ ਦੀ ਹੀ ਜੌਬ ਕਰਦੀ ਹਾਂ।
ਡਿਵਾਈਨ ਕਵੀ ਡਾਂਟੇ ਨੂੰ ਸਮਝਣ ਦੇ ਲਈ ਇਟਲੀ ਦੇ ਲੋਕਾਂ ਨੂੰ 300 ਸਾਲ ਲੱਗੇ। 300 ਸਾਲਾਂ ਬਾਅਦ ਉਹਨਾਂ ਨੇ ਉਹਨਾਂ ਨੂੰ ਡਿਵਾਈਨ ਕਵੀ ਦਾ ਨਾਂ ਦਿੱਤਾ ਕਿ ਇਹ ਤਾਂ ਇੰਨੇ ਮਹਾਨ ਮਹਾਨ ਰਾਈਟਰ ਨੇ ਕਿ ਜਿਹੜੇ ਸਾਡੇ ਮੁਲਕ ਵਿੱਚ ਪੈਦਾ ਹੋਏ। ਅਸੀਂ ਅਜੇ ਤੱਕ ਉੱਥੋਂ ਤੱਕ ਨਹੀਂ ਪਹੁੰਚੇ ਕਿ ਅਸੀਂ ਇਹਨਾਂ ਨੂੰ ਵੀ ਕਹੀਏ ਕਿ he is the divine writer of our literature. ਅਸੀਂ ਕਿੰਨੇ ਖੁਸ਼ਕਿਸਮਤ ਹਾਂ ਕਿ ਸਾਡੇ ਕੋਲ ਦੁਨੀਆ ਦਾ ਸਭ ਤੋਂ ਵੱਡਾ ਸਕ੍ਰਿਪਚਰ ਸਾਡੇ ਕੋਲ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਕੋਲ ਨੇ, ਤੇ ਇਸ ਸਾਰੀ ਜਿਹੜੀ ਹੈ ਉਸ ਤੇ ਗੱਲਬਾਤ ਨੂੰ ਸਮਝਣ ਦੇ ਲਈ ਸਾਡੇ ਕੋਲ ਭਾਈ ਸਾਹਿਬ ਨੇ। ਅਸੀਂ ਲੜ ਰਹੇ ਹਾਂ। ਕਿਉਂ ਲੜ ਰਹੇ ਹਾਂ? ਅਸੀਂ ਹਮੇਸ਼ਾ ਕਹਿੰਦੇ ਹਾਂ ਕੁਝ ਚੀਜ਼ਾਂ ਦਾ ਸਮੇਂ ਦੇ ਨਾਲ ਰਲੇਵਾਂ ਪੈ ਗਿਆ। ਤੁਸੀਂ ਸਾਰੇ ਬੁੱਧੀਜੀਵੀ ਬੈਠੇ ਹੋ, ਮੈਨੂੰ ਇਹ ਗੱਲ ਦੱਸੋ ਕਿ ਸਾਹਿਬੇ ਕਮਾਲ ਨੇ ਜਿਹੜੇ ਪਹਿਲੇ ਗੁਰੂ ਗ੍ਰੰਥ ਸਾਹਿਬ ਲਿਖਾਏ ਸੀ, ਉਹਨਾਂ ਦੇ ਉਤਾਰੇ ਤਾਂ ਸਾਡੇ ਤਖਤ ਸਾਹਿਬਾਨਾਂ ਤੇ ਹਨ, ਪਰ ਉਹ ਪਹਿਲੇ ਗੁਰੂ ਗ੍ਰੰਥ ਸਾਹਿਬ ਅੱਜ ਤੱਕ ਨਹੀਂ ਮਿਲੇ, ਉਹ ਕਿੱਥੇ ਹਨ? ਬੜੇ ਸੋਚਣ ਵਾਲੀ ਗੱਲ ਹੈ। ਜਦੋਂ ਮੈਂ ਆਪਣੀ ਰਿਸਰਚ ਕਰ ਰਹੀ ਸੀ, ਮੈਂ ਆਪਣੀ ਰਿਸਰਚ ਦੇ ਵਿੱਚ ਪੰਜ ਕਲਾ ਸ਼ਾਸਤਰ ਬਾਰੇ ਗੱਲ ਕਰ ਰਹੀ ਸੀ। ਹੁਣ ਪੰਜ ਕਲਾ ਸ਼ਾਸਤਰ ਗੁਮਨਾਮੀ ਦੇ ਆਲਮ ਵਿੱਚ ਹੈ, ਪਰ ਭਾਈ ਸਾਹਿਬ ਨੇ ਉਹਦੀਆਂ ਡਾਈਮੈਂਸ਼ਨਸ ਇੰਨੀਆਂ ਕਲੀਅਰ ਕੀਤੀਆਂ ਹੋਈਆਂ ਸੀ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਜਦੋਂ ਮੈਂ ਆਪਣੀ ਲੰਬੀ ਰਿਸਰਚ ਤੋਂ ਬਾਅਦ ਬੜੌਦਾ ਰਾਜਾ ਗਾਇਕਵਾੜ ਦੇ ਮਿਊਜ਼ੀਅਮ 'ਚ ਪਹੁੰਚੀ, ਉੱਥੇ ਮੈਨੂੰ ਪਤਾ ਲੱਗਾ ਸੀ ਕਿ ਉੱਥੇ ਸਿੱਖ ਵੈਪਨ ਸਾਡਾ ਪੰਜ ਕਲਾ ਸ਼ਾਸਤਰ ਗੁਮਨਾਮੀ ਦੇ ਆਲਮ 'ਚ ਲੌਕ ਵਿੱਚ ਪਿਆ ਹੋਇਆ ਹੈ, ਉਹਨਾਂ ਨੇ ਸੰਭਾਲ ਕੇ ਰੱਖਿਆ। ਮੈਂ ਉਹਨਾਂ ਨੂੰ ਬਹੁਤ ਜ਼ਿਆਦਾ ਉਹਨਾਂ ਦੀ ਮਸ਼ਕੂਰ ਹਾਂ ਉਸ ਮਿਊਜ਼ੀਅਮ ਦੀ ਕਿ ਜਿਨ੍ਹਾਂ ਨੇ ਸਾਡੇ ਪੰਜ ਕਲਾ ਸ਼ਾਸਤਰ ਨੂੰ ਇੰਨੇ ਵਧੀਆ ਤਰ੍ਹਾਂ ਦੇ ਨਾਲ ਤਾਲੇ ਦੇ ਵਿੱਚ ਸੰਭਾਲ ਕੇ ਰੱਖਿਆ ਕਿ ਕਿਤੇ ਇਹ ਚੋਰੀ ਨਾ ਹੋ ਜਾਵੇ। ਉਸ ਬਾਰੇ ਜਦੋਂ ਮੈਂ ਇਹ ਡਾਈਮੈਂਸ਼ਨਸ ਪੜ੍ਹੀਆਂ, ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤਾਂ ਇਹ ਵੀ ਗੱਲ ਸ਼ੇਅਰ ਕਰਾਂਗੀ ਕਿ 2.5 ਲੱਖ ਤੋਂ ਵੱਧ ਸਤਰਾਂ ਇਸ ਗ੍ਰੰਥ ਦੀਆਂ ਨੇ। ਅਸੀਂ ਚਾਰ ਅੱਖਰ ਨਹੀਂ ਲਿਖ ਸਕਦੇ, ਅਸੀਂ ਭਾਈ ਸਾਹਿਬ ਤੇ ਚਾਰ ਅੱਖਰ ਬੋਲ ਨਹੀਂ ਸਕਦੇ, ਪਰ ਮੈਂ ਹੈਰਾਨ ਹਾਂ ਕਿ ਉਹਨਾਂ ਨੇ ਇੰਨੇ ਛੰਦਾਂ ਦੀ ਬਹੁਲਤਾ ਸਾਨੂੰ ਪੂਰੇ ਲਿਟਰੇਚਰ ਦੇ ਵਿੱਚ ਕਿਤੇ ਨਹੀਂ ਮਿਲਦੀ ਜਿੰਨੇ ਛੰਦਾਂ ਦੀ ਬਹੁਲਤਾ ਇਸ ਗ੍ਰੰਥ ਵਿੱਚ ਮਿਲਦੀ ਹੈ। ਇਹ ਸ਼ਾਹਕਾਰ ਰਚਨਾ ਹੈ। ਮੈਨੂੰ ਅੱਜ ਖੁਸ਼ੀ ਇੰਨੀ ਜ਼ਿਆਦਾ ਹੈ ਕਿ ਬੇਦੀ ਸਾਹਿਬ ਨੇ ਸਾਰਿਆਂ ਨੇ ਰਲ ਕੇ ਇੱਕ ਬੜਾ ਵੱਡਾ ਪ੍ਰਯਤਨ ਕੀਤਾ। ਮੈਂ ਚਾਹੁੰਦੀ ਹਾਂ ਇੱਦਾਂ ਹੀ ਭਾਈ ਨੰਦ ਲਾਲ ਗੋਆ ਜੀ ਦੀ ਯਾਦ ਮਨਾਈ ਜਾਵੇ, ਇੱਦਾਂ ਹੀ ਭਾਈ ਵੀਰ ਸਿੰਘ ਜੀ ਦੀ ਯਾਦ ਮਨਾਈ ਜਾਵੇ, ਕਾਫਲਾ ਤਾਂ ਜੁੜ ਜਾਏਗਾ। ਅੱਜ ਅਸੀਂ ਇੰਨੇ ਜਣੇ ਬੈਠੇ ਹਾਂ, ਉਹ ਦਿਨ ਦੂਰ ਨਹੀਂ ਜਿੱਦਣ ਤੁਹਾਨੂੰ ਖੁੱਲ੍ਹੀ ਥਾਂ ਤੇ ਇਹ ਫੰਕਸ਼ਨ ਕਰਾਉਣਾ ਪਏਗਾ। ਇਹ ਫੰਕਸ਼ਨਾਂ ਨੂੰ ਕਰਾਉਂਦੇ ਰਹਿਣਾ ਚਾਹੀਦਾ ਹੈ। ਜਦੋਂ ਮੈਂ ਆ ਰਹੀ ਸੀ, ਮੈਂ ਬਰਿਆਣਾ ਸਾਹਿਬ ਨਾਲ ਇੱਕ ਗੱਲ ਕਰ ਰਹੀ ਸੀ। ਗੱਲ ਕੁਛ ਦੁੱਖ ਦੀ ਵੀ ਹੈ, ਕੁਝ ਸੁੱਖ ਦੀ ਵੀ ਹੈ। ਗੱਲ ਇੱਦਾਂ ਹੋਈ ਕਿ ਮੈਂ ਲੈਕਚਰਰ ਹਾਂ, ਤੇ ਮੇਰੇ ਸਕੂਲ ਵਿੱਚ ਬੱਚਿਆਂ ਦੀ ਟੀਚਿੰਗ ਪ੍ਰੈਕਟਿਸ ਲੱਗਦੀ ਹੈ ਜਿਹੜੇ ਬੀਐਡ ਕਰਦੇ ਨੇ। ਪਰ ਖੁਸ਼ੀ ਦੀ ਗੱਲ ਇਹ ਸੀ ਕਿ ਮਾਈਗ੍ਰੇਟਰੀ ਲੇਬਰਰਸ ਦੇ ਬੱਚੇ ਜਿਹੜੇ ਸੀ, ਉਹ ਪੰਜਾਬੀ ਵਿਸ਼ਾ ਪੜ੍ਹਾਉਣ ਆਏ। ਉਹਦੇ ਵਿੱਚ ਪੰਜਾਬ ਦੇ ਬੱਚੇ ਨਹੀਂ ਸੀ। ਸਾਡੇ ਸਾਰੇ ਬੱਚੇ ਤਾਂ ਕਨਵੈਂਟ ਸਕੂਲਾਂ 'ਚ ਚਲੇ ਗਏ, CBSE 'ਚ ਚਲੇ ਗਏ, ICSE 'ਚ ਚਲੇ ਗਏ ਤੇ ਕੁਛ ਜਿਹੜੇ ਬਚੇ, ਉਹ ਰੋਜ਼ੀ ਰੋਟੀ ਦੀ ਖਾਤਰ ਬਾਹਰ ਜਾ ਰਹੇ ਨੇ। ਕਾਲਜਾਂ ਦੇ ਵਿੱਚ MA Punjabi, Punjabi ਵਿਭਾਗ ਸੱਖਣਾ ਹੋ ਰਿਹਾ। ਜੇ ਅਸੀਂ ਇੱਦਾਂ ਦੇ ਪ੍ਰਯਤਨ ਨਾ ਕੀਤੇ, ਨਾ ਮਾਨੋਗੇ तो ਮਿਟ ਜਾਓਗੇ, ਨਾ ਮਾਨੋਗੇ तो ਮਿਟ ਜਾਓਗੇ, ਵਕਤ ਕੀ ਫਿਕਰ ਕਰੋ ਨਦਾਂ। ਕੀ ਹੈ ਸਾਡੇ ਪੱਲੇ? ਅੱਜ ਬਹੁਤ ਖੁਸ਼ੀ ਹੈ ਕਿ ਅਸੀਂ ਮਹਾਕਵੀ ਜੀ ਨੂੰ ਯਾਦ ਕਰ ਰਹੇ ਹਾਂ। ਮੈਂ ਕੁਛ ਡਿਵਾਈਨ ਪੋਇਟ ਦੀਆਂ ਕੁਛ ਸਤਰਾਂ ਸਾਂਝੀਆਂ ਕਰੂੰਗੀ। ਮੈਨੂੰ ਦੇਖੋ, ਸਿੱਖ ਰੈਫਰੈਂਸ ਲਾਇਬ੍ਰੇਰੀ ਦਾ ਨਾਂ ਭਾਈ ਸਾਹਿਬ ਦੇ ਨਾਂ ਤੇ ਹੈ। ਫਿਰ ਦੇਖੋ, ਭਾਈ ਵੀਰ ਸਿੰਘ ਜੀ ਨੇ 1926 ਵਿੱਚ ਇਸ ਕੰਮ ਨੂੰ ਸ਼ੁਰੂ ਕੀਤਾ। ਉਹਨਾਂ ਨੇ ਕਿਹਾ ਕਿ ਮੈਂ ਇਹਨੂੰ ਐਡਿਟ ਕਰਦਾ। ਭਾਈ ਵੀਰ ਸਿੰਘ ਜੀ ਨੇ ਇਸ ਨੂੰ ਐਡਿਟ ਕਰਨ ਦਾ ਕੰਮ ਸ਼ੁਰੂ ਕੀਤਾ ਤੇ ਉਹਨਾਂ ਨੂੰ 10 ਸਾਲ ਲੱਗੇ ਇਸ ਨੂੰ ਐਡਿਟ ਕਰਨ ਦੇ ਵਿੱਚ। ਭਾਈ ਵੀਰ ਸਿੰਘ ਜੀ ਦੀਆਂ ਜਿਹੜੀਆਂ ਬਿਊਟੀਫੁਲ ਲਾਈਨਸ, ਜਿਹੜੀਆਂ ਹਮੇਸ਼ਾ ਹੀ ਮੈਨੂੰ ਚੰਗੀਆਂ ਲੱਗਦੀਆਂ ਨੇ, ਉਹਨਾਂ ਨੂੰ ਪੜ੍ਹਨਾ ਮੈਂ ਸਾਂਝਾ ਕਰਾਂਗੀ ਕਿ ਉਹਨਾਂ ਨੇ ਮੇਰੀ ਰਿਸਰਚ ਨੂੰ ਕਿੰਨਾ ਸੌਖਾ ਕੀਤਾ। ਜਦੋਂ ਪੰਚਕਲਾ ਸ਼ਾਸਤਰ ਦੀ ਗੱਲ ਹੈ, ਸਾਹਿਬੇ ਕਮਾਲ ਅਸਾਮ ਦਾ ਰਾਜਾ ਜਿਹੜਾ ਸੀਗਾ, ਉਹ ਲੈ ਕੇ ਆਉਂਦਾ ਆ ਤੇ ਇਹਦਾ ਨਾਂ ਉਹਨਾਂ ਨੇ ਰੱਖਿਆ ਅਸਾਮ ਨਰਿਪ ਮੇਲੋ। ਰਤਨ ਰਾਏ ਦੇ ਉਪਹਾਰ ਜਦੋਂ ਆਉਂਦੇ ਨੇ, ਉਹਦੇ ਵਿੱਚ ਇਹ ਪੰਚਕਲਾ ਸ਼ਾਸਤਰ ਆਉਂਦਾ ਹੈ। ਭਾਈ ਸਾਹਿਬ ਕਿੰਨਾ ਸੋਹਣਾ ਲਿਖਦੇ ਨੇ, I want to share with you. ਪੰਚ ਕਲਾ ਪੁੰਨ ਸ਼ਸਤਰ ਮੰਗਾਓ, ਕੱਸਿਓ ਤਮੰਚਾ ਪ੍ਰਥਮ ਚਲਾਓ। The first dimension of the weapon, ਕਿ ਤਮੰਚਾ, ਤਮੰਚਾ ਜਿੱਦਾਂ ਅਸੀਂ ਅੱਜ ਕੱਲ੍ਹ ਦੇ ਵੱਡੇ, ਜਿੱਦਾਂ ਵੱਡੇ ਪਿਸਟਲ ਕਹਿ ਸਕਦੇ ਹਾਂ, ਬੰਦੂਕ ਤੋਂ ਛੋਟਾ ਆਕਾਰ। ਤਮੰਚਾ ਪ੍ਰਥਮ ਚਲਾਇਓ। ਸਾਹਿਬੇ ਕਮਾਲ ਨੇ ਤਮੰਚੇ ਨੂੰ ਚਲਾ ਕੇ ਦੇਖਿਆ। ਬਡੋ ਸ਼ਬਦ ਭਾ ਤੋੜ ਘਨੇਰਾ, ਹਤੇ ਸ਼ਤਰ ਕੀਨੋ ਗੁਰਹੇਰਾ। ਬੜਾ ਸ਼ੋਰ ਕੀਤਾ ਜੋ ਬੜੀ ਆਵਾਜ਼ ਆਈ। ਪੁੰਨ ਕਲ ਦਾਬੇ, ਅਗਲੀ ਕਲਾ, ਅਗਲੀ ਕਲਾ ਗੁਰੂ ਸਾਹਿਬ ਨੇ ਜਿਹੜੀ ਦੱਸਦੇ ਨੇ, ਭਾਈ ਸਾਹਿਬ ਦੱਸਦੇ ਨੇ ਗੁਰੂ ਸਾਹਿਬ ਨੇ ਕੀ ਕੀਤਾ। ਪੁੰਨ ਕਲ ਦਾਬੇ ਭਇਓ ਕਿਰਪਾਨ। ਜਦੋਂ ਅਗਲੀ ਕਲਾ ਵਰਤਾਈ ਗਈ, ਜਦੋਂ ਉਹਨੂੰ ਖੋਲ੍ਹਿਆ ਗਿਆ, ਕਿਉਂਕਿ ਪੰਜ ਕਲਾ ਸ਼ਾਸਤਰ 'ਚ ਪੰਜ ਡਾਈਮੈਂਸ਼ਨ ਸੀਗੀਆਂ। ਭਇਓ ਕਿਰਪਾਨ, ਪਹਿਲਾ ਤਮੰਚਾ, ਦੂਜੀ ਕਲਾ ਕਿਰਪਾਨ, ਉਹ ਚੋਂ ਕਿਰਪਾਨ ਉਹਦੀ ਬਣ ਗਈ ਉਹਨੂੰ ਜਦੋਂ ਖੋਲ੍ਹਿਆ ਗਿਆ।
ਤੀਖਣ ਧਾਰਾ ਦਿਖਿਓ ਮਹਾਨ, ਉਹਦੀ ਤਿੱਖੀ ਧਾਰ ਕਿਵੇਂ ਦੀ ਦਿਸ ਰਹੀ ਸੀ। The beauty of the Sikh weapons. ਸਾਡੇ ਕੋਲ ਡਿਸਕ੍ਰਾਈਬ ਕਰਨ ਨੂੰ ਸ਼ਬਦ ਨਹੀਂ, but these are the very beautiful words described in best order. ਗਹਿ ਕਬਜ਼ਾ ਕਰ ਮਾਹੇ ਪ੍ਰਭ ਤਬੈ। ਫਿਰ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਕੀ ਕੀਤਾ? ਇਤ ਉਤ ਕਰ ਦੇਖਿਓ ਸ਼ੁਭ ਤਬੈ। ਉਹਨੂੰ ਫਿਰ ਚੰਗੀ ਤਰ੍ਹਾਂ ਸ਼ਾਸਤਰ ਨੂੰ ਦੇਖਿਆ, ਕਿਉਂਕਿ ਰਾਜਾ ਨੇ ਕਿਹਾ ਸੀ ਕਿ ਇਹਦੇ ਵਿੱਚ ਪੰਜ ਕਲਾ ਨੇ। ਫਿਰ ਕੀ ਕੀਤਾ ਸਾਹਿਬੇ ਕਮਾਲ ਨੇ? ਉਸ ਨੂੰ ਧਿਆਨ ਨਾਲ ਉਹਦੀ ਅਗਲੀ ਕਲਾ ਨੂੰ ਦੇਖਿਆ। ਪੁੰਨ ਬਰਛੀ ਕਰਕੇ ਦਿਖਰਾਈ। ਸਾਹਿਬੇ ਕਮਾਲ ਨੇ ਫਿਰ ਉਹਨੂੰ ਖੋਲ੍ਹਿਆ ਤੇ ਉਹ ਬਰਛੀ ਦਾ ਰੂਪ ਧਾਰਨ ਕਰ ਗਈ। ਤੀਖਨ ਅਨੀ ਘਨੀ ਰਿਪ ਕਾਈ। ਰਿਪ ਹੁੰਦਾ ਕੱਟਣਾ, ਮਾਰ ਦੇਣਾ। ਉਹ ਕਹਿੰਦੇ ਇੰਨੀ ਤਿੱਖੀ ਬਰਛੀ ਸੀ ਕਿ ਉਹ ਰਿਪ ਕਰ ਸਕਦੀ ਸੀ, ਕਿਸੇ ਨੂੰ ਵੀ ਮਾਰ ਸਕਦੀ ਸੀ। ਅੱਗੇ ਹੈ ਪੁੰਨ ਜਮਦਰ ਕੋ ਤਿਸਤੇ ਕਰਿਓ। ਫਿਰ ਉਹਨਾਂ ਨੇ ਉਹ ਜਿਹੜਾ ਪੰਜ ਕਲਾ ਸ਼ਾਸਤਰ ਸੀ, ਉਸ ਦੀ ਜਮਦਾੜ, ਜਮਦਾੜ ਇੱਕ ਸ਼ਾਸਤਰ ਹੈ ਜਿਹੜਾ ਜੰਮ ਦੀ ਦਾੜ ਥੱਲੇ ਜੇ ਕੋਈ ਆ ਜਾਵੇ ਤੇ ਉਹ ਬਚਦਾ ਨਹੀਂ। ਜਮਦਾੜ ਸ਼ਾਸਤਰ ਹੈ, ਜੰਮਧਰ ਲਿਖਿਆ ਹੋਇਆ ਭਾਈ ਸਾਹਿਬ ਨੇ ਇਹਦੇ ਵਿੱਚ, ਕਿਉਂਕਿ ਬ੍ਰਿਜ ਭਾਸ਼ਾ, ਅਰਬੀ ਤੇ ਫਾਰਸੀ ਦੇ ਉਹ ਬਹੁਤ ਵੱਡੇ ਗਿਆਤਾ ਸੀਗੇ। ਸੁੰਦਰ ਪਰੇ ਹਾਥ ਮੈਂ ਧਰਿਓ। ਫਿਰ ਉਹਨਾਂ ਨੇ ਇੱਕ ਖੂਬਸੂਰਤ ਵੈਪਨ ਜਿਹੜਾ ਹੱਥ ਵਿੱਚ ਫੜ ਲਿਆ। ਖਰਤਰਾ ਅਰ ਅਨੀ ਮਹਾਨੇ, ਸਤਰ ਉਦਰ ਕੋ ਤਸ ਕਰ ਹਾਨੇ। ਕਹਿੰਦੇ ਜਿਹੜੀ ਜਮਦਾੜ ਸੀ ਨਾ, ਜੇ ਇਹ ਕਿਸੇ ਦੁਸ਼ਮਣ ਦੇ ਢਿੱਡ ਵਿੱਚ ਧਸਾਈ ਜਾਵੇ ਤਾਂ ਉਹ ਪਾਣੀ ਨਹੀਂ ਮੰਗ ਸਕਦਾ। ਇਹ ਜਿਹੜੀਆਂ ਵੈਪਨਸ ਦੀਆਂ ਬਿਊਟੀਜ਼ ਨੇ, ਇਹ ਬਾ ਕਮਾਲ ਭਾਈ ਸਾਹਿਬ ਨੇ ਲਿਖੀਆਂ। ਫਿਰ ਅੱਗੇ ਉਹ ਦੱਸਦੇ ਨੇ, ਪਟੇਦਾਰ ਪੁੰਨ ਗੁਰਜ ਬਣਾਈ। ਫਿਰ ਜਿਹੜਾ ਇਹ ਵੈਪਨ ਹੈਗਾ ਨਾ, ਉਹਦੇ ਵਿੱਚ ਉਹ ਗੁਰਜ ਦੀ ਸ਼ੇਪ ਲੈ ਲੈਂਦਾ। ਲੱਗਿਓ ਸ਼ੀਸ਼ ਪੁੰਨ ਬਚਨ ਨਪਾਈ, ਸਭ ਕਲ ਪਰਖਤ ਹਰਕਤ ਨਾਥ। ਨਾਥ ਸਾਹਿਬੇ ਕਮਾਲ ਨੇ ਇਹ ਸਭ ਕਲਾ ਨੂੰ ਪਰਖੀਆਂ, ਫਿਰ ਉਹ ਬਹੁਤ ਖੁਸ਼ ਹੋਏ, ਬਹੁਤ ਹਰਖ 'ਚ ਆ ਗਏ, ਬਹੁਤ ਖੁਸ਼ੀ 'ਚ ਆ ਗਏ। ਸ਼ਸਤਰ ਅਜਾਇਬ ਧਰ ਕਰ ਹਾਥ। ਜਦੋਂ ਉਹਨਾਂ ਨੇ ਅਜਬ ਕਰਿਜ਼ਮੈਟਿਕ ਇਹ ਜਿਹੜਾ ਵੈਪਨ ਹੱਥ ਵਿੱਚ ਫੜਿਆ, ਉਹਨਾਂ ਨੂੰ ਬਹੁਤ ਚੰਗਾ ਲੱਗਾ, ਕਿਉਂਕਿ ਸਾਹਿਬੇ ਕਮਾਲ ਜਿਹੜੇ ਸੀ ਉਹ ਦੋਨਾਂ ਹੱਥਾਂ ਦੇ ਨਾਲ ਸ਼ਾਸਤਰ ਚਲਾ ਸਕਦੇ ਸੀ। ਸਾਹਿਬੇ ਕਮਾਲ ਹਰ ਤਰ੍ਹਾਂ ਦਾ ਸ਼ਾਸਤਰ ਚਲਾ ਸਕਦੇ ਸੀ। ਸਾਹਿਬੇ ਕਮਾਲ ਵਰਗੀ ਕਲਾ ਕਿਸੇ ਕੋਲ ਨਹੀਂ ਸੀ।
ਪੰਚ ਕਲਾ ਇਹ ਸ਼ਸਤਰ ਬਿਸਾਲਾ, ਕਰੇ ਕਾਜ ਬਹੁਤੇ ਰਣ ਕਾਲਾ। ਕਹਿੰਦੇ ਇਹ ਜਿਹੜਾ ਸ਼ਸਤਰ ਸੀ, ਇਹ ਬੜਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਕੰਪਲੀਟ ਵੈਪਨ ਹੈ। ਦੇਖੋ, ਇਹ ਜਾਣਕਾਰੀ ਮੈਨੂੰ ਕਿਤੋਂ ਨਹੀਂ ਮਿਲੀ ਸੀ। ਮੈਨੂੰ 10 ਸਾਲ ਲੱਗੇ ਇਸ ਪੁਸਤਕ ਨੂੰ ਲਿਖਦਿਆਂ। ਇਹ ਮੈਂ ਲੱਭ ਰਹੀ ਸੀ ਕਿ ਮੈਂ ਕਿੱਥੋਂ ਲੱਭਾਂ ਕਿ ਉਹ ਡਾਈਮੈਂਸ਼ਨਸ ਕਿਵੇਂ ਵਰਕ ਕਰਦੀਆਂ ਨੇ। ਠੀਕ ਹੈ, ਮੈਂ ਤਵਾਰੀਖ ਗੁਰੂ ਖਾਲਸਾ, ਬਾਕੀ ਚੀਜ਼ਾਂ ਨੂੰ ਵੀ ਦੇਖਿਆ, ਪਰ ਮੈਨੂੰ ਦੁੱਖ ਵੀ ਲੱਗਿਆ ਕਿ ਜਦੋਂ ਮੈਂ ਇਹ ਚੀਜ਼ਾਂ ਤੇ ਰਿਸਰਚ ਕਰ ਰਹੀ ਸੀ ਤੇ ਇੱਕ ਬੁੱਕ ਮੇਰੇ ਹੱਥ ਲੱਗੀ ਮੈਕ ਗਰੀਗਰ ਦੀ। ਮੈਕ ਗਰੀਗਰ ਦੀ ਪੁਸਤਕ ਪੜ੍ਹ ਕੇ ਮੈਨੂੰ ਇੰਨਾ ਦੁੱਖ ਲੱਗਿਆ, ਉਹਦੇ ਤੇ ਮੈਂ FIR ਵੀ ਦਰਜ ਕਰਾਈ ਕਿ ਜਿੰਨਾ ਕੁ ਗਲਤ ਉਸ ਦੇ ਵਿੱਚ ਲਿਖਿਆ ਗਿਆ ਸੀ ਗੁਰੂ ਸਾਹਿਬ ਬਾਰੇ, ਪੰਚਮ ਪਾਤਸ਼ਾਹ ਬਾਰੇ। ਅੱਜ ਸਾਨੂੰ ਇੱਕ ਪਲੇਟਫਾਰਮ ਮਿਲਿਆ ਕਿ ਅਸੀਂ ਇਸ ਤੇ ਆਪਣੀ ਗੱਲ ਕਰ ਸਕਦੇ ਹਾਂ। ਮੈਂ ਜਦੋਂ ਇਹ ਸਾਰਾ ਕੁਛ ਫਿਰ ਮੈਂ ਸੋਚਿਆ, ਜਦੋਂ ਮੈਨੂੰ ਇਹ ਨਹੀਂ ਸੀ ਪਤਾ ਲੱਗ ਰਿਹਾ ਕਿ ਲੋਹਗੜ੍ਹ ਦੇ ਕਿਲ੍ਹੇ ਵਿੱਚ ਜਦੋਂ ਸਾਹਿਬੇ ਕਮਾਲ ਨੇ ਸ਼ਾਸਤਰਾਂ ਦਾ ਕਾਰਖਾਨਾ ਸ਼ੁਰੂ ਕਰਵਾਇਆ ਤੇ ਉਸ ਵੇਲੇ ਜਦੋਂ ਸ਼ਾਸਤਰ ਜਿਹੜੇ ਸੀਗੇ, ਉਹ ਕਈ ਤਰ੍ਹਾਂ ਦੇ ਸ਼ਾਸਤਰ ਢਾਲੇ, ਢਲਵਾਏ, ਬਣਾਏ, ਬੰਦੂਕਾਂ ਬਣਵਾਈਆਂ, ਕਿਉਂਕਿ ਮੁਗਲਾਂ ਦੇ ਨਾਲ ਯੁੱਧ ਐਵੇਂ ਨਹੀਂ ਸੀ ਹੋ ਜਾਣਾ। ਮਤਲਬ ਸਾਹਿਬੇ ਕਮਾਲ ਦੀਆਂ ਜਿਹੜੀਆਂ ਤੋਪਾਂ ਨੇ, ਬਿੱਗ ਕੋਖਣੀ, ਇੱਦਾਂ ਦੀਆਂ ਚਾਰ ਪੰਜ ਤੋਪਾਂ ਜਿਹੜੀਆਂ ਨੇ, ਉਹ ਗੁਰੂ ਸਾਹਿਬ ਨੇ ਪੰਜ ਤੋਪਾਂ ਵੀ ਬਣਵਾਈਆਂ ਸੀ। ਜਦੋਂ ਭਾਈ ਸਾਹਿਬ ਜੀ ਦਾ ਮੈਂ ਜਿਹੜਾ ਭੁਜੰਗ ਛੰਦ ਜਿਹੜਾ ਸੀ, ਉਹਦੇ ਵਿੱਚ ਇਹ ਡਿਸਕ੍ਰਾਈਬ ਕਰਦੇ ਨੇ ਕਿ ਗੁਰੂ ਸਾਹਿਬ ਦੇ ਵੈਪਨਸ ਬਾਰੇ। ਮੈਂ ਗੱਲ ਕਰ ਸਕਦੀ ਹਾਂ? ਮੈਂ ਜ਼ਿਆਦਾ ਪ੍ਰੋਲੋਂਗ ਤਾਂ ਨਹੀਂ ਕਰ ਰਹੀ? Thank you, thank you. ਭੁਜੰਗ ਛੰਦ, ਬੜੇ ਬਾੜ ਚੌਰੇ ਸੋ ਤੇਗੇ ਮਿਆਨੀ। ਮਿਆਨੀ ਮੀਨ ਦਰਮਿਆਨੇ, ਚੌਰੇ ਚੌੜੇ ਚੌੜੇ, ਬੜੇ ਬਾੜ ਹਿਊਜ, ਚੌੜੇ ਚੌੜੇ ਤੇਗੇ, ਵੱਡੇ ਵੱਡੇ ਤੇਗੇ, ਦਰਮਿਆਨੇ ਤੇਗੇ ਗੁਰੂ ਸਾਹਿਬ ਨੇ ਉੱਥੇ ਬਣਵਾਏ। ਦੁਧਾਰੇ ਪੁਲਾਦੀ ਅਨੇਕੈ ਮਹਾਨੀ। ਵੈਪਨਸ ਦੀ ਬਿਊਟੀ ਕਿ ਦੋ ਧਾਰਾਵਾਂ ਜਿਹੜੀਆਂ ਤੇਗਿਆਂ ਦੀਆਂ ਸੀਗੀਆਂ, ਕਹਿੰਦੇ ਉਹ ਕੌਣ ਉਹਦੀ ਮਾਰ ਝੱਲ ਸਕਦਾ ਸੀ? ਜਿਹੜੀਆਂ ਉਹ ਢਲਵਾਈਆਂ, ਉਹਨਾਂ ਤੇ ਆਪ ਡਾਇਰੈਕਸ਼ਨ ਦਿੱਤੀ ਸਾਹਿਬੇ ਕਮਾਲ ਨੇ। ਸਰੋਹੀ ਹਲੱਬੀ ਜੁਨੱਬੀ ਦਈ ਹੈ। ਇਹੀ ਨਹੀਂ ਕਿ ਵੈਪਨਸ ਉਹਨਾਂ ਨੇ, ਗੁਰੂ ਸਾਹਿਬਾਨ ਨੇ ਜਿੱਥੇ ਜਿੱਥੇ ਦੁਨੀਆ 'ਚ ਕਲਾ ਸੀ, ਰਾਜਪੂਤਾਨੇ ਤੋਂ, ਰਾਜਸਥਾਨ ਤੋਂ ਸਰੋਹੀ, ਹਲੱਬੀ, ਜੁਨੱਬੀ, ਡਾਇਰੈਕਸ਼ਨਸ ਦੇ ਨਾਂ ਨੇ, ਮਗਰਬੀ, ਮਸ਼ਰਕੀ, ਹਲੱਬੀ, ਜੁਨੱਬੀ, ਉੱਤਰ, ਪੂਰਬ, ਪੱਛਮ, ਦੱਖਣ, ਜਿੱਥੋਂ ਜਿੱਥੋਂ ਉਹਨਾਂ ਨੂੰ ਵਧੀਆ ਵਧੀਆ ਕਾਰੀਗਰ ਮਿਲਦੇ ਸੀ, ਉਹਨਾਂ ਨੇ ਉਹਨਾਂ ਕਾਰੀਗਰਾਂ ਨੂੰ ਸੱਦਿਆ ਤੇ ਉਹਨਾਂ ਕੋਲੋਂ ਉਹਨਾਂ ਦੇ ਨਾਮ ਹੀ ਉਹੀ ਰੱਖੇ।
ਹਲੱਬੀ ਜੁਨੱਬੀ ਸਰੋਹੀ ਹਲੱਬੀ ਜੁਨੱਬੀ ਦਈ ਹੈ, ਕਰਾ ਚੌਲ ਖੰਡੇ ਜੋ ਕੇਤੇ ਲਈ ਹੈ। ਕਰਾ ਚੌਲ ਕਿਰਪਾਨਾਂ, ਖੰਡੇ, ਖੰਡੇ ਤੇ ਕਿਰਪਾਨਾਂ ਦੀ ਬਹੁਲਤਾ। ਸਭੇ ਲੋਕੀ ਸਾਂਗ ਨੇਜੇ ਬਿਸਾਲੇ। ਸਾਂਗ, ਸਾਂਗ ਲੰਬੀ ਲੰਬੀ, ਇੱਕ ਲੰਬਾ ਵੈਪਨ ਹੁੰਦਾ, ਉਹਦੀ ਤਿੱਖੀ ਧਾਰ ਹੁੰਦੀ ਮੋਹਰੇ। ਸਾਂਗ ਜਿਹਦੇ ਨਾਲ ਮਹਾਰਾਜ ਨੇ ਗੁਰੂ ਕਾ ਲਾਹੌਰ ਪ੍ਰਗਟ ਕੀਤਾ ਸੀ ਅਨੰਦਪੁਰ ਸਾਹਿਬ ਵਿਖੇ, ਉਹ ਲੰਬੀ ਸਾਂਗ ਜਿਹੜੀ ਸੀ ਉਹ ਚੁਭੋਈ ਸੀ ਤੇ ਉਹਦੇ ਵਿੱਚੋਂ ਅੰਮ੍ਰਿਤ ਧਾਰਾ ਪ੍ਰਗਟ ਹੋਈ ਸੀ। ਉਹ ਸਾਂਗ ਲੋਹੇ ਦੀ, ਲੋਹੇ ਕੀ ਸਾਂਗ ਨੇਜੇ ਬਿਸਾਲੀ, ਤੇ ਨੇਜੇ ਵੀ ਕਢਵਾਏ। ਬਿਛੂਏ ਬੰਕ ਬਾਂਕ ਜੰਬੂਏ ਕਰਾਲੇ, ਜੰਬੂਏ ਜਮਦਾੜ ਵਰਗੇ ਸ਼ਸਤਰ, ਬਿਛੂਏ ਛੋਟੇ ਸ਼ਸਤਰ ਨੇ, ਛੋਟੇ ਜਿਹੜੇ ਕਿ ਕਮਰ ਕੱਸੇ ਵਿੱਚ ਬਿਛੂਏ ਨੂੰ ਰੱਖਿਆ ਜਾਂਦਾ। ਇਹਦੀ ਧਾਰ ਇੰਨੀ ਤਿੱਖੀ ਹੁੰਦੀ ਹੈ ਕਿ ਜਦੋਂ ਤੁਸੀਂ ਕਿਸੇ ਬਹੁਤ ਆਪਣੇ ਦੁਸ਼ਮਣ ਨੂੰ ਨੇੜੇ ਤੋਂ ਵਾਰ ਕਰਨਾ ਤਾਂ ਤੁਸੀਂ ਉਹ ਜਿਹੜਾ ਬਿਛੂਆ ਜਿਹੜਾ ਆ ਉਹਦੇ ਤੇ ਮਾਰ ਕਰਕੇ ਉਸ ਨੂੰ ਖਤਮ ਕਰ ਸਕਦੇ ਹਾਂ। ਛੁਰੇ ਖੋਖਣੀ, ਇਹ ਛੁਰੇ ਖੋਖਣੀ ਸੈਫ ਲਾਂਬੀ ਬਿਲੰਦੇ, ਬਹੁਤ ਤਰ੍ਹਾਂ ਦੇ ਛੁਰੀਆਂ, ਛੁਰੇ ਜਿਹੜੀਆਂ ਖੁਖਰੀਆਂ ਜਿਹੜੀਆਂ ਗੋਰਖੇ ਵਰਤਦੇ ਨੇ, ਸੈਫ ਵੱਡੀਆਂ, ਜਿਹਦਾ ਸੈਫ ਪਿਆ ਹੋਇਆ ਤੁਹਾਨੂੰ ਪਤਾ ਹਜ਼ਰਤ ਮੁਹੰਮਦ ਸਾਹਿਬ ਦਾ ਸੈਫ ਜਿਹੜਾ ਆਪਣੇ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਪਿਆ ਹੋਇਆ, ਸੈਫ ਦੀ ਸ਼ਕਲ ਤੁਸੀਂ ਦੇਖਣੀ ਹੋਏ ਤਾਂ ਦੇਖ ਸਕਦੇ ਹੋ। ਉਵੇਂ ਦੇ ਵੈਪਨਸ ਸਾਹਿਬੇ ਕਮਾਲ ਨੇ ਲੰਬੇ ਲੰਬੇ ਲਾਂਬੀ ਬਿਲੰਦੇ, ਲੰਬੇ ਲੰਬੇ ਵੱਡੇ ਵੱਡੇ ਸ਼ਸਤਰ ਵੀ ਕਢਵਾਏ। ਘਨੇ ਸੇਲ ਭਾਲੇ ਪ੍ਰਕਾਸ਼ੇ ਅਮਨ ਦੇ, ਘਨੇ ਸੇਲ ਭਾਲੇ, ਭਾਲੇ ਪ੍ਰਕਾਸ਼ ਹੋਇਆ ਉਹਨਾਂ ਦਾ, ਆਮਦੰਦ ਹੋਈ ਉਹਨਾਂ ਦੀ, ਇੰਨੇ ਸ਼ਸਤਰਾਂ ਦੀ ਆਮਦੰਦ ਹੋਈ। ਤੁਫੰਗੇ, ਇਹ ਅੱਗੇ ਬੰਦੂਕਾਂ ਦੇ ਨਾਂ ਨੇ, ਤੁਫੰਗੇ, ਜ਼ਲੈਲਾਂ, ਜੰਬੂਰੇ, ਧਮਾਕੇ। ਧਮਾਕੇ ਜਿਹੜੇ ਆ ਇਹ ਸਾਰੇ ਬਰੂਦ ਪਾ ਕੇ ਚੱਲਣ ਵਾਲੇ ਸ਼ਸਤਰ ਨੇ, ਬੰਦੂਕਾਂ ਨੇ, ਬੰਦੂਕਾਂ ਦੀਆਂ ਟਾਈਪਸ ਨੇ ਉਸ ਵੇਲੇ ਦੀਆਂ। ਤੁਫੰਗੇ, ਜ਼ਲੈਲਾਂ, ਜੰਬੂਰੇ, ਧਮਾਕੇ, ਦਏ ਚੱਕਰ ਬੱਕਰ, ਚਮੰਕੇ ਚਲਾਕੇ। ਚੱਕਰ ਬੱਕਰ, ਚੱਕਰ ਅਸੀਂ ਹਮੇਸ਼ਾ ਦੇਖਦੇ ਹਾਂ, ਕਈ ਵਾਰੀ ਨਿਹੰਗ ਸਿੰਘਾਂ ਨੇ ਸਿਰ ਤੇ ਸਜਾਏ ਹੁੰਦੇ ਨੇ ਆਰੀ ਵਾਂਗ, ਜਿਹਨਾਂ ਦੇ ਦੰਦੇ ਤਿੱਖੇ ਸਨ ਤੇ ਇਹ ਟੇਢੇ ਤੇ ਤਿਰਛੇ ਸਨ, ਉਵੇਂ ਦੇ ਚੱਕਰ ਬਣਾਏ। ਬੜੇ ਮੋਲ ਕੇ ਦੂਰ ਤੇ ਆਏ ਢਾਲੇ, ਕਠੋਰੰ ਕੁਦੰਡੰ ਬੜੇ ਓਜ ਵਾਲੇ। ਇਹ ਫੌਲਾਦੀ ਸ਼ਸਤਰ, ਕਠੋਰੰ ਕੁਦੰਡੰ ਬੜੇ ਓਜ ਵਾਲੇ, ਓਜ ਵਾਲੇ ਮਤਲਬ ਇਹ ਕੋਈ ਡਿਵਾਈਨ ਵੈਪਨ ਸੀ, ਇਹ ਕੋਈ ਵੈਪਨਸ ਆਮ ਵੈਪਨਸ ਨਹੀਂ ਸੀ ਜਿਹੜੇ ਸਾਹਿਬੇ ਕਮਾਲ ਨੇ ਕਢਵਾਏ। ਬੜੇ ਭਰੇ ਭਾਨ ਭਾਥਾ ਅਨੇਕੇ ਪ੍ਰਕਾਰੇ। ਅੱਗੇ ਗੱਲ ਕੀਤੀ ਹੈ ਕਿ ਭੱਥੇ ਵਿੱਚ ਪਾਉਣ ਵਾਲੇ ਤੀਰਾਂ ਦੀ ਤੇ ਭੱਥਿਆਂ ਦੀ, ਉਹ ਵੀ ਕਢਵਾਏ। ਸੈਕਟਰੀ ਸਾਹਿਬ ਮੇਰੇ ਪਿੱਛੇ ਖੜ੍ਹ ਗਏ ਨੇ। It is indication that I should take a stop. ਤੇ ਹੁਣ ਮੈਂ ਕਹਿਣ ਨੂੰ ਤਾਂ ਮੇਰੇ ਕੋਲ ਬਹੁਤ ਕੁਛ ਹੈ, ਕਿਉਂਕਿ ਮੈਂ ਥੋੜ੍ਹੇ ਸਾਲ ਪਹਿਲਾਂ ਹੀ ਆਪਣੀ ਬੁੱਕ ਕੰਪਲੀਟ ਕੀਤੀ ਹੈ and this is my main source of ਸੋਰਸ ਆਫ ਇਨਫੋਰਮੇਸ਼ਨ, ਜਿਹਦੇ ਨਾਲ ਮੈਂ ਸਾਰਾ ਲਿਖਿਆ। ਮੈਂ ਬਹੁਤ ਮਸ਼ਕੂਰ ਹਾਂ ਤੁਹਾਡੇ ਸਭ ਦੀ ਕਿ ਤੁਸੀਂ ਇਹ ਕੰਮ ਨੂੰ ਸ਼ੁਰੂ ਕੀਤਾ। ਹੁਣ ਸ਼ੁਰੂ ਕੀਤਾ ਤਾਂ ਹੁਣ ਇਹਦਾ ਕਾਫਲਾ ਬਣਾਉਣਾ ਚਾਹੀਦਾ। ਹਮੇਸ਼ਾ ਹੀ ਇਹਨੂੰ ਚੱਲਦੇ, ਨਿਰੰਤਰ ਚੱਲਦੇ ਰਹਿਣ ਦੇਣਾ ਚਾਹੀਦਾ। ਇਸੇ ਹੀ ਆਸ ਦੇ ਨਾਲ ਮੈਂ ਤੁਹਾਡੇ ਸਭ ਤੋਂ ਵਿਦਾ ਲੈਂਦੀ ਹਾਂ। ਬਹੁਤ ਬਹੁਤ ਧੰਨਵਾਦੀ ਹਾਂ ਸੰਧੂ ਸਾਹਿਬ ਦੀ, ਬੇਦੀ ਸਾਹਿਬ ਦੀ, ਜਫਰ ਸਾਹਿਬ ਦੀ, ਚਾਵਲਾ ਸਾਹਿਬ ਦੀ ਤੇ ਆਪਣੇ ਜਿਹਨਾਂ ਨੂੰ ਅੱਜ ਸਨਮਾਨਿਤ ਕਰਨਾ ਆ, ਜਿਹੜੇ ਕਵੀ ਸਾਹਿਬ ਸੰਤ ਸੰਧੂ ਸਾਹਿਬ ਦੀ। ਬਹੁਤ ਮੈਂ ਧੰਨਵਾਦੀ ਹਾਂ ਤੁਹਾਡੇ ਆਇਆਂ ਦੀ, ਸੁਣਨ ਲਈ ਬਹੁਤ ਬਹੁਤ ਧੰਨਵਾਦੀ ਹਾਂ। Thank you, thank you, bye.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।